ਅੱਜ ਕੱਲ੍ਹ ਨਾ ਕਿਸੇ 'ਤੇ ਟਰਸਟ ਕਰਨਾ ਚਾਹੀਦਾ ਆ, ਜੋ ਵੀ ਹੈ, ਖਾਸ ਕਰਕੇ ਮੁੰਡਿਆਂ ਕਰ ਵਾਸਤੇ ਟਰਸਟ ਨਹੀਂ ਕਰਨਾ ਚਾਹੀਦਾ, ਕਿਉਂਕਿ ਮੁੰਡੇ ਸਾਰੇ ਧੋਖੇਬਾਜ਼ ਹੁੰਦੇ ਆ।
ਕਦੀ ਕਿਸੇ ਨੇ ਜੈਲਸੀ ਕੀਤੀ ਤੁਹਾਡੇ ਤੋਂ?
ਅੱਜ ਕੱਲ੍ਹ ਤਾਂ ਆਪਣੇ ਹੀ ਕਰਦੇ ਆ।
ਉਹ ਤਾਂ ਬਿਲਕੁਲ ਫਤਿਹ ਦੀ ਗੱਲ ਕੀਤੀ ਤੁਸੀਂ।
ਸਹੀ ਗੱਲ ਆ। ਅੱਜ ਕੱਲ੍ਹ ਆਪਣੀਆਂ ਸਿਸਟਰ ਆ, ਜੋ ਰੀਅਲ ਸਿਸਟਰ ਆ, ਮਤਲਬ ਮੈਂ ਕਹਿੰਦੀ ਜਿਹੜੇ ਆਪਣੇ ਹੁੰਦੇ ਆ ਉਹੀ ਧੋਖਾ ਦਿੰਦੇ ਆ, ਕੋਈ ਕਿਸੇ ਨਾਲ ਸਟੈਂਡ ਨਹੀਂ ਖੜਾ ਹੁੰਦਾ ਆ।
ਹੂੰ ਤੇ ਜਿੱਦਾਂ ਤੁਸੀਂ ਇੰਨੇ ਸੋਹਣੇ ਆ, ਤੁਹਾਡੀ ਰੀਅਲ ਸਿਸਟਰ ਵੀ ਸੋਹਣੀ ਆ।
ਮੇਰੀ ਰੀਅਲ ਸਿਸਟਰ,
ਫਿਰ ਤੁਹਾਡੇ ਤੋਂ ਜੈਲਸੀ ਕਿਉਂ? ਜਾਂ ਤਾਂ ਹੋਵੇ ਨਾ ਮੁਕਾਬਲਾ ਸੇਮ ਦਾ ਹੋਵੇ,
ਹਾਂ ਫਿਰ ਮੈਂ ਸੋਹਣੀ ਆ ਤਾਂ ਕਰਕੇ ਜੈਲਸ ਕਰਦੀ ਹਾਂ
ਫਿਰ ਉਹਨੂੰ ਤੁਸੀਂ ਕਿਹਾ ਕਰੋ ਨਾ ਕਿ ਤੂੰ ਸੜ ਨਾ, ਰੀਸ ਕਰ ਲਾ ਮੇਰੀ।
ਕਿ ਮੈਨੂੰ ਆਪਣੀਆਂ ਜਿੱਦਾਂ ਸਿਸਟਰ ਵਗੈਰਾ ਉਹਨਾਂ ਨਾਲ ਨਹੀਂ ਮੈਨੂੰ ਇੰਨਾ, ਜਿੰਨਾ ਮੈਂ ਆਪਣੀਆਂ ਫਰੈਂਡਸ ਦੇ ਨਾਲ ਇੰਜੋਏ ਕਰਨਾ ਪਸੰਦ ਕਰਦੀ।
ਸਤਿ ਸ਼੍ਰੀ ਅਕਾਲ ਜੀ, Folk & Beats ਚੈਨਲ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। Tea and Talk programme ਦੇ ਵਿੱਚ ਅੱਜ ਫਿਰ ਇੱਕ ਨਵੀਂ ਚਿਹਰੇ, ਨਵੀਂ ਪਰਸਨੈਲਿਟੀ ਨਾਲ ਤੁਹਾਡੀ ਮੁਲਾਕਾਤ ਕਰਵਾਨੀ ਹਾਂ, Manpreet Kaur ਜੀ, ਜੋ ਕਿ ਇੱਕ ਮਾਡਲ ਵੀ ਨੇ, ਐਕਟਰ ਵੀ ਨੇ, ਤੇ ਆਓ ਤੁਹਾਨੂੰ ਮਿਲਵਾਉਂਦੇ ਹਾਂ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਨੈਂਸੀ ਮੈਮ ਜੀ। Folk & Beats ਦਾ ਮੈਂ thanks ਕਰਦੀ ਹਾਂ ਜੋ ਕਿ ਤੁਸੀਂ ਮੈਨੂੰ ਆਪਣੇ ਸਟੂਡੀਓ 'ਚ ਬੁਲਾਇਆ।
ਸ਼ੁਰੂਆਤ ਕਰਦੇ ਹਾਂ ਅੱਜ ਦੇ ਇਸ special programme the, Tea and Talk.
Tea and Talk.
ਮੇਰਾ ਪਹਿਲਾ ਸਵਾਲ ਮੈਮ ਤੁਹਾਨੂੰ ਇਹੀ ਆ ਕਿ ਤੁਸੀਂ ਕੀ ਕੀ ਕੰਮ ਕਰਦੇ ਹੋ?
ਮੈਂ ਮਾਡਲਿੰਗ ਔਰ ਮੈਂ ਨਾਲ ਸਿੰਗਿੰਗ ਵੀ ਕਰਦੀ ਹਾਂ, ਸਿੱਖਦੀ ਪਈ ਹਾਂ ਅਤੇ ਜਲਦੀ ਆਪਾਂ ਸਿੰਗਿੰਗ ਸਿੱਖ ਕੇ ਫਿਰ ਆਪਾਂ ਅੱਗੇ ਸ਼ੁਰੂਆਤ ਕਰਾਂਗੇ।
ਓਕੇ, ਜ਼ਰੂਰ ਜ਼ਰੂਰ, ਆਪਾਂ ਪ੍ਰੇਅਰ ਕਰਾਂਗੇ ਭਗਵਾਨ ਅੱਗੇ ਕਿ ਤੁਹਾਡੀ ਜਲਦੀ ਜਲਦੀ ਸੁਣੀ ਜਾਵੇ, ਤੁਸੀਂ ਜਲਦੀ ਜਲਦੀ ਸਿੰਗਰ ਦੇ ਰੂਪ ਦੇ ਵਿੱਚ ਆਡੀਅੰਸ ਦੇ ਸਾਹਮਣੇ ਆਓ ਤੇ ਅਸੀਂ ਵੀ ਤੁਹਾਨੂੰ ਸੁਣੀਏ ਕਿ ਤੁਸੀਂ ਕਿੱਦਾਂ ਦਾ ਗਾਉਂਦੇ ਹੋ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ, ਜ਼ਰੂਰ ਜੀ।
ਤੇ ਮੈਮ, ਜਿੱਦਾਂ ਤੁਸੀਂ ਸਟਾਰਟਿੰਗ ਕੀਤੀ ਸੀ ਐਕਟਿੰਗ ਮਾਡਲਿੰਗ ਲਾਈਨ ਦੀ, ਤੁਸੀਂ ਕਿੱਦਾਂ ਕੀਤੀ ਸੀ ਲਾਈਨ?
ਹਾਂਜੀ।
ਤੁਹਾਨੂੰ ਸ਼ੁਰੂਆਤ ਕਿਹਨੇ ਕਰਵਾਈ ਸੀ
ਬਸ ਮੈਨੂੰ ਡਰੀਮ ਸੀਗਾ ਇਸ ਲਾਈਨ ਦਾ ਬਹੁਤ ਜ਼ਿਆਦਾ, ਅਤੇ ਮੈਂ ਚਾਹੁੰਦੀ ਸੀਗੀ ਕਿ ਮੈਂ ਇਹ ਲਾਈਨ ਨੂੰ ਕਰਾਂ।
ਤੇ ਫਿਰ ਤੁਹਾਨੂੰ ਪਹਿਲਾ ਮੌਕਾ ਕਿਹਨਾਂ ਨੇ ਦਿੱਤਾ?
ਹਰਪ੍ਰੀਤ ਮਾਨ ਸਿੰਗਰ ਜੀ।
ਓਕੇ, ਹੋਰ ਕਿਹੜੇ ਕਿਹੜੇ ਸਿੰਗਰਾਂ ਨਾਲ ਤੁਸੀਂ ਕੀਤੇ ਗਾਣੇ?
ਮੈਂ ਕਾਫੀ ਸਿੰਗਰਸ ਨਾਲ ਕੀਤੇ ਆ, ਟਵੰਟੀ ਵਨ ਸੌਂਗਸ ਕੀਤੇ ਨੇ। ਆਪਣਾ ਬਾਈ ਅਮਰਜੀਤ ਜੀ ਨਾਲ ਵੀ ਕੀਤਾ ਮੈਂ।
ਵਾਹ, ਬਹੁਤ ਵਧੀਆ ਫਨਕਾਰ ਹੈ।
ਹਾਂਜੀ, ਔਰ ਹੋਰ ਵੀ ਕਾਫੀ ਅਸਲਾ Song ਕੀਤਾ ਹੈ ਗੁਰਰਾਗ ਚਾਹਲ ਦੇ ਨਾਲ, ਹੋਰ ਕਾਫੀ ਕੀਤੇ ਨੇ Song।
As a main model ਹੀ ਕੀਤੇ ਤੁਸੀਂ।
Yes, main model.
ਤੇ ਨੈਕਸਟ ਮੈਮ ਤੁਹਾਨੂੰ ਕੋਈ ਮੌਕਾ ਮਿਲੇ ਕਿ ਸੈਕਿੰਡ ਲੀਡ ਤੇ ਜਾਂ ਕੋਈ ਸਾਈਡ ਰੋਲ, ਫਿਰ ਤੁਸੀਂ ਉਹ ਕਰਨਾ ਚਾਹੋਗੇ?
ਨੋ ਮੈਮ, ਮੈਂ ਮੇਨ ਲੀਡ ਹੀ ਕਰ।
ਤੇ ਜਦੋਂ ਤੁਸੀਂ ਇਸ ਲਾਈਨ 'ਚ ਪੈਰ ਰੱਖਿਆ ਸੀ ਫਸਟ ਟਾਈਮ, ਤਦੋਂ ਤੁਸੀਂ ਕੈਮਰਾ ਫੇਸ ਕੀਤਾ, ਤੁਹਾਨੂੰ ਕਿੱਦਾਂ ਲੱਗਾ?
ਹਾਂਜੀ। ਹਾਂ, ਥੋੜ੍ਹਾ ਜਿਹਾ ਉਦੋਂ ਨਰਵਸ ਜਿਹਾ ਲੱਗਾ, ਉਦੋਂ ਥੋੜ੍ਹਾ ਡਰ ਜਿਹਾ ਲੱਗਦਾ ਹੈ ਨਾ ਵੀ ਕਿੱਦਾਂ ਜਦੋਂ ਆਪਾਂ ਇਸ ਲਾਈਨ 'ਚ ਪੈ ਗਏ ਫਿਰ ਕੋਈ ਹੁਣ ਇੱਦਾਂ ਦੀ ਕੋਈ ਨਹੀਂ ਸੀ।
ਘਰਦਿਆਂ ਦੀ ਸਪੋਰਟ?
ਹਾਂਜੀ, ਮੇਰੇ ਮੋਮ ਸਪੋਰਟ ਕਰਦੇ ਆ।
ਬਿਲਕੁਲ, ਜਿੱਦਾਂ ਕੁੜੀਆਂ ਲਈ ਇਹ ਲਾਈਨ ਸਹੀ ਨਹੀਂ ਸਮਝੀ ਜਾਂਦੀ,
ਬਿਲਕੁਲ। ਬਿਲਕੁਲ ਇਨ ਲਾਈਨ ਸਮਝਦੇ ਨਹੀਂ ਸਹੀ।
ਤੇ ਫਿਰ ਤੁਹਾਨੂੰ ਕਿੱਦਾਂ ਘਰਦਿਆਂ ਨੇ ਸਪੋਰਟ ਕਰ ਦਿੱਤਾ ਇਸ ਲਾਈਨ 'ਚ ਆਉਣ ਲਈ?
ਪਹਿਲਾਂ ਮੇਰੇ ਘਰ ਦੇ ਨਹੀਂ ਕਰਦੇ ਸੀ, ਬਟ ਮੇਰੇ ਮੋਮ ਸ਼ੁਰੂ ਤੋਂ ਕਰਦੇ ਸੀਗੇ, ਜੋ ਹੋਰ ਮੇਰੇ ਬ੍ਰਦਰ ਹੋਣੀ ਹੋਰ ਸਾਰੇ ਉਹ ਨਹੀਂ ਕਰਦੇ ਸੀਗੇ, ਉਹ ਹਜੇ ਵੀ ਨਹੀਂ ਕਰਦੇ ਹੈਗੇ ਉਹ।
ਅੱਛਾ, ਬ੍ਰਦਰਸ ਨਹੀਂ ਕਰਦੇ।
ਹਾਂਜੀ।
ਹੂੰ ਕਿਉਂਕਿ ਨਾ ਇਸ ਲਾਈਨ ਦੇ ਵਿੱਚ ਨਾ ਉੱਦਾਂ ਤਾਂ ਮੰਨਿਆ ਜਾਂਦਾ ਕਿ ਲਾਈਨ ਨਹੀਂ ਗਲਤ ਹੈਗੀ ਤੇ ਹਾਂਜੀ ਹਾਂਜੀ, ਇਹ ਤਾਂ ਬਿਲਕੁਲ ਤੁਸੀਂ ਸਹੀ ਗੱਲ ਕਹੀ, ਪੁਆਇੰਟ ਵਾਲੀ ਗੱਲ ਕਹੀ ਆ।
ਜੇ ਆਪਾਂ ਆਪ ਸਹੀ ਆ, ਫਿਰ ਤਾਂ ਸਾਰੇ ਸਹੀ ਆ, ਹੈ ਨਾ? ਰਾਈਟ। ਹੂੰ, ਸਹੀ ਗੱਲ ਹੈ।
ਤੇ ਜਿੱਦਾਂ ਅੱਜ ਕੱਲ੍ਹ ਦੀਆਂ ਕੁੜੀਆਂ ਵਾ, ਕਹਿੰਦੇ ਕਿ ਵਿਆਹ ਨਹੀਂ ਕਰਾਉਣਾ ਚਾਹੁੰਦੀਆਂ, ਇਸ ਲਾਈਨ 'ਚ ਪਈਆਂ ਵਾ, ਉਹ ਤਾਂ ਚਲੋ ਸੋਚਦੀਆਂ ਕਿ ਵਿਆਹ ਨਹੀਂ ਕਰਾਉਣਾ, ਉੱਦਾਂ ਵੀ ਅਦਰ ਪ੍ਰੋਫੈਸ਼ਨ ਜਿਹੜੀਆਂ ਬਾਹਰ ਕੁੜੀਆਂ ਵਾ, ਉਹ ਸੋਚਦੀਆਂ ਅਸੀਂ ਵਿਆਹ ਤੋਂ ਬਿਨਾਂ ਹੀ ਲਾਈਫ ਕੱਟਣੀ ਆ।
ਹਾਂਜੀ।
ਉਹਦੇ ਬਾਰੇ ਤੁਹਾਡੇ ਕੀ ਵਿਚਾਰ ਆ?
ਮੈਮ, ਉਹਦੇ ਇਹ ਵਿਚਾਰ ਹੈਗੇ ਆ ਕਿ ਇੱਕ ਆਪਾਂ ਜਦੋਂ ਇਨ-ਲੋਸ 'ਚ ਜਾਂਦੇ ਹਾਂ, ਉਹ ਇੱਕ ਦੂਜੇ ਨੂੰ ਸਮਝ ਨਹੀਂ ਸਕਦੇ ਹੈਗੇ, ਕੰਪਰੋਮਾਈਜ਼ ਉਹ ਕਰਦੇ ਨਹੀਂ ਹੈਗੇ, ਕਿਉਂਕਿ ਅੱਜ ਕੱਲ੍ਹ ਕੁੜੀਆਂ ਪੜ੍ਹੀਆਂ ਲਿਖੀਆਂ ਹੈਗੀਆਂ, ਵਧੀਆ ਆ, ਐਜੂਕੇਟ ਆ, ਉਹ ਚਾਹੁੰਦੀਆਂ ਆ ਵੀ ਅਸੀਂ ਆਪਣਾ ਇੰਡੀਪੈਂਡੈਂਟ ਸਾਰਾ ਕੁਛ ਕਰੀਏ, ਹੈ ਨਾ।
ਹੂੰ
ਤਾਂ ਉਹ ਇਸ ਕਰਕੇ ਕੁੜੀਆਂ ਦੇ ਜੋ ਵੀ ਕਾਫੀ ਤਲਾਕ ਹੋ ਰਹੇ ਨੇ। ਮੇਰਾ ਤਾਂ ਇਹੀ ਵਜ੍ਹਾ ਕਿ ਮੈਰਿਜ ਕਰਾਉਣੀ ਨਹੀਂ ਚਾਹੀਦੀ ਹੈ, ਜੋ ਇੰਡੀਪੈਂਡੈਂਟ ਆਪਣਾ ਸਟੈਂਡ ਹੋਣਾ ਚਾਹੀਦਾ ਆ।
ਹੂੰ
ਸਟੈਂਡ ਹੋ ਕੇ ਜੇ ਕਰਾਓ ਮੈਰਿਜ, ਵੈਰੀ ਗੁੱਡ।
ਤੇ ਬॉयਫ੍ਰੈਂਡ ਨਹੀਂ ਬਣਿਆ ਤੁਹਾਡਾ? ਇੰਨੇ ਸੋਹਣੇ ਆ ਤੁਸੀਂ, ਹੈਂ?
ਉਹ ਤਾਂ ਬਸ ਤੁਸੀਂ ਰਹਿਣ ਹੀ ਦਿਓ, ਅੱਜ ਕੱਲ੍ਹ ਤਾਂ ਲਾਵਾਂ ਲੈ ਕੇ ਨਹੀਂ ਬਣਦੇ ਹੈਗੇ, ਬॉयਫ੍ਰੈਂਡ ਤਾਂ ਬਹੁਤ ਦੂਰ ਦੀ ਗੱਲ ਆ ਫਿਰ।
ਤੁਸੀਂ ਗੱਲ ਤਾਂ ਸੱਚੀ ਬਹੁਤ ਵਧੀਆ ਗੱਲ ਕਰ ਰਹੇ ਆ ਕਿ ਲਾਵਾਂ ਲੈ ਕੇ ਵੀ ਬਹੁਤ ਵਧੀਆ ਗੱਲ ਕੀਤੀ ਤੁਸੀਂ ਕਿ ਆਪਣੇ ਨਹੀਂ ਬਣਦੇ ਤੇ ਫਿਰ ਉੱਦਾਂ ਕੋਈ ਕਿੱਥੇ ਟਰਸਟ ਬੰਦਾ ਕਰ ਸਕਦਾ।
ਸਹੀ ਗੱਲ ਆ, ਅੱਜ ਕੱਲ੍ਹ ਕਿਸੇ ਤੇ ਟਰਸਟ ਨਹੀਂ ਹੈ।
ਮੈਨੂੰ ਲੱਗਦਾ ਤੁਹਾਡਾ ਦਿਲ ਟੁੱਟਿਆ ਲੱਗਦਾ, ਸਹੀ ਕਿਹਾ ਨਾ ਮੈਂ?
ਹਾਂਜੀ ਹਾਂਜੀ।
ਤੇ ਹੋਰ ਦੱਸੋ ਮੈਮ, ਜਿੱਦਾਂ ਕਿ ਤੁਸੀਂ ਸ਼ੂਟ ਤੇ ਜਾਂਦੇ ਹੋ, ਕਿਸ ਚੀਜ਼ ਨੂੰ ਜ਼ਿਆਦਾ ਇੰਜੋਏ ਕਰਦੇ ਹੋ?
ਐਕਟਿੰਗ ਵਗੈਰਾ ਜੋ ਕਰਦੀ ਉਹ ਵੀ ਇੰਜੋਏ ਵਧੀਆ ਬੈਸਟ।
ਕਰਾਉਂਦੇ ਹਾਂ ਤੁਹਾਡੇ ਤੋਂ ਐਕਟਿੰਗ ਵੀ ਕਰਾ ਕੇ ਦੇਖਦੇ ਹਾਂ।
ਬਿਲਕੁਲ ਬਿਲਕੁਲ।
ਸਭ ਤੋਂ ਜ਼ਿਆਦਾ ਤੁਹਾਨੂੰ ਕਿਸ ਟਾਈਪ ਦੇ ਰੋਲ ਕਰਨੇ ਪਸੰਦ ਆ?
ਮੈਨੂੰ ਇੱਕ ਮਤਲਬ ਇਹ ਆ ਵੀ ਜਿਵੇਂ ਜ਼ਿਆਦਾ ਮਤਲਬ ਉਹ ਆਪਣਾ ਹਸਬੈਂਡ ਵਾਈਫ ਵਾਲੇ
ਨਾ ਹੋਣ ਕਿ ਹੋਣ?
ਨਾ ਹੋਣ, ਬॉयਫ੍ਰੈਂਡ ਵਾਲੇ ਉਹ ਵੀ ਹੋਣ, ਬਸ ਮੈਨੂੰ ਇੱਦਾਂ ਦੇ ਪਸੰਦ
ਬॉयਫ੍ਰੈਂਡ ਵਾਲੇ ਹੋਣ ਚੂੜਾ ਪਾ ਕੇ, ਵਾਈਫ ਵਾਲੇ ਨਾ ਹੋਣ, ਇੱਦਾਂ ਕਿਉਂ?
ਨਾ ਹੋਣ।
ਇਹਦੀ ਕੀ ਵਜ੍ਹਾ ਵਾ?
ਬਸ ਇਹਦੇ ਇਹਦੀ ਵਜ੍ਹਾ ਆ ਕੋਈ।
ਕੀ ਵਜ੍ਹਾ ਸਾਨੂੰ ਵੀ ਦੱਸੋ, ਅਸੀਂ ਵੀ ਸਮਝਣਾ ਚਾਹੁੰਦੇ ਹਾਂ।
ਬਸ ਮੈਨੂੰ ਜ਼ਿਆਦਾ ਤਾਂ ਇਹ ਹੈ ਕਿ ਧੋਖੇ ਵਾਲੇ ਹੋਣ।
ਅੱਛਾ, ਧੋਖਾ ਹੋ ਚੁੱਕਾ ਵਾ, ਫਿਰ ਤੁਸੀਂ ਉਸ ਚੀਜ਼ ਨੂੰ ਫੇਸ ਕਰ ਚੁੱਕੇ ਹੋ।
ਹਾਂ, ਉਸ ਚੀਜ਼ ਨੂੰ ਫੇਸ।
ਫਿਰ ਧੋਖੇ ਵਾਲੇ ਮਤਲਬ ਸੈਡ Song ਹੋਣ ਜ਼ਿਆਦਾ।
ਹਾਂ, ਸੈਡ ਸੌਂਗਸ ਹੋਣ।
ਪਰ ਜਿੱਦਾਂ ਅੱਜ ਕੱਲ੍ਹ ਡਿਊਟ Song ਚੱਲੇ ਨਾ ਕਿ ਲਿਪਸਿੰਗ ਵਾਲੇ, ਉੱਦਾਂ ਦੇ ਪਸੰਦ ਆ ਤੁਹਾਨੂੰ ਗਾਣੇ?
ਬਿਲਕੁਲ ਬਿਲਕੁਲ। ਹਾਂਜੀ, ਪਸੰਦ ਆ।
ਕੋਈ ਕੀਤਾ ਕੋਈ ਇੱਦਾਂ ਦਾ ਗਾਣਾ ਲਿਪਸਿੰਗ ਵਾਲਾ, ਜਿੱਦਾਂ ਤੁਸੀਂ ਕਹਿੰਦੇ ਬਾਈ ਅਮਰਜੀਤ ਜੀ ਦੇ ਤਾਂ ਜ਼ਿਆਦਾ ਤੌਰ 'ਤੇ ਇੱਦਾਂ ਦੇ ਹੀ ਗਾਣੇ ਆਉਂਦੇ ਆ।
ਲਿਪਸਿੰਗ ਵਾਲਾ, ਹਾਂਜੀ, ਜ਼ਰੂਰ ਕੀਤਾ। ਹਾਂਜੀ, ਇੱਦਾਂ ਦੇ ਹੁੰਦੇ ਕਾਫੀ। ਉਹਨਾਂ ਦਾ ਕੀਤਾ ਸੀ ਮੈਂ Song ਮੁਬਾਰਕਾਂ।
ਤੇ ਇਸ ਲਾਈਨ ਦੇ ਵਿੱਚ ਕੁੜੀਆਂ ਲਈ ਬਹੁਤ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਵਾ, ਤੇ ਤੁਸੀਂ ਤਾਂ ਵੈਸੇ ਹੀ ਬਹੁਤ ਸੋਹਣੇ ਆ, ਤੁਹਾਨੂੰ ਕਦੀ ਇੱਦਾਂ ਦੇ ਕੰਮ ਦੇ ਵਿੱਚ ਕੋਈ ਰੁਕਾਵਟ ਆਈ ਹੋਵੇ, ਕਿਸੇ ਨੇ ਕੁਝ ਗਲਤ ਕਿਹਾ ਹੋਵੇ, ਤੁਹਾਨੂੰ ਅੱਛਾ ਨਾ ਲੱਗਾ ਹੋਵੇ?
ਬਿਲਕੁਲ ਜੀ, ਬਿਲਕੁਲ। ਹਾਂਜੀ ਮੈਮ, ਕਾਫੀ ਔਫਰ ਆਉਂਦੇ ਆ, ਆਸਟ੍ਰੇਲੀਆ ਕਾਫੀ ਆਉਂਦੇ ਆ, ਬਟ ਟਰਸਟ ਨਹੀਂ ਆ ਨਾ ਸਭ।
ਕਿਸੇ 'ਤੇ ਵੀ ਟਰਸਟ ਨਹੀਂ ਬਣਿਆ ਹਾਲੇ ਤੱਕ?
ਨੋ,
ਇੱਕ ਹੀ Song ਕਰ ਲਏ ਤਾਂ ਵੀ ਨਹੀਂ ਟਰਸਟ ਬਣਿਆ।
ਬਣਿਆ ਨਹੀਂ ਟਰਸਟ।
ਤੁਸੀਂ ਕਹਿੰਦੇ ਕਿ ਵਿਆਹ ਦੇ ਤੁਸੀਂ ਖਿਲਾਫ ਆ, ਤੁਸੀਂ ਵਿਆਹ ਕਰਾਉਣਾ ਚਾਹੁੰਦੇ ਹੋ?
ਬਿਲਕੁਲ। ਵਿਆਹ ਐਸੇ ਪਰਸਨ ਨਾਲ ਕਰਾਉਣਾ ਚਾਹੁੰਦੀ ਹਾਂ ਜੋ ਮੈਨੂੰ ਅੰਡਰਸਟੈਂਡ ਕਰੇ, ਮੈਂ ਵੀ ਉਹਨੂੰ ਅੰਡਰਸਟੈਂਡ ਕਰਾਂ, ਹੈ ਨਾ। ਇਸ ਪਰਸਨ ਦੇ ਨਾਲ ਮੈਂ ਕਰਾਉਣਾ ਚਾਹੁੰਦੀ ਹਾਂ ਜੋ ਮੈਨੂੰ ਸਮਝ ਸਕੇ।
ਪਰ ਜਿੱਦਾਂ ਅੱਜ ਕੱਲ੍ਹ ਦੇ ਭਰੋਸਾ ਹੈ ਨਹੀਂ, ਲਾਇਕ ਹੈ ਨਹੀਂ, ਭਰੋਸੇ ਦੇ ਲਾਇਕ ਕੋਈ ਬੰਦਾ ਹੈ ਨਹੀਂ ਅੱਜ ਕੱਲ੍ਹ।
ਨੋ ਨੋ, ਬਿਲਕੁਲ ਬਿਲਕੁਲ ਬਿਲਕੁਲ।
ਕਦੀ ਲੱਗਾ ਕਿ ਤੁਹਾਨੂੰ ਕਿਸੇ ਡਾਇਰੈਕਟਰ ਨੇ ਕੋਈ ਇੱਦਾਂ ਦਾ ਕੁਝ ਕਿਹਾ ਹੋਵੇ, ਤੁਹਾਨੂੰ ਉਹਨਾਂ ਦੀ ਗੱਲ ਪਸੰਦ ਨਾ ਆਈ ਹੋਵੇ?
ਹਾਂ, ਹੋਇਆ।
ਕੀ ਹੋਇਆ, ਦੱਸੋ ਸਾਨੂੰ ਵੀ।
ਇਹ ਜਦੋਂ ਮਤਲਬ ਜਦੋਂ ਮੈਂ ਸੈਕਿੰਡ ਥਰਡ ਮਤਲਬ ਕਰ ਰਹੀ ਸੀ Song, ਉਦੋਂ ਡਾਇਰੈਕਟਰ ਨੇ ਮਤਲਬ ਥੋੜ੍ਹਾ ਜਿਹਾ ਰੂਡ ਨਾਲ ਬੋਲਿਆ ਸੀ, ਹੈ ਨਾ ਵੀ ਤੁਸੀਂ, ਹਾਂ, ਰੂਡਲੀ ਬੋਲਦੇ ਨਹੀਂ ਮਿਲਦੀ, ਹੈ ਨਾ, ਵੀ ਚਲੋ ਵਨ ਕਾਫੀ ਨਿਊ Song ਹੈ ਨਾ, ਜੋ ਵੀ ਆ, ਹਾਂ, ਵਨ ਟੇਕ ਹੋਇਆ ਦੋ, ਤੇ ਉਹਨਾਂ ਨੂੰ ਇਹ ਸੀਗਾ ਵੀ ਹੈ ਨਾ ਵੀ ਤੁਸੀਂ, ਪਰ ਮੈਂ ਕਰਦੀ ਵੀ ਸਹੀ ਸੀ, ਮੈਨੂੰ ਇਹ ਗੱਲ ਦਾ ਗੁੱਸਾ।
ਗਾਣਾ ਕਰ ਰਹੇ ਸੀ। ਡਾਇਰੈਕਟਰ ਦਾ ਕੰਮ ਹੀ ਇਹ ਆ, ਰੂਡਲੀ ਬੋਲਦੇ ਆ ਜਦੋਂ ਉਹਨਾਂ ਨੂੰ ਚੀਜ਼ ਨਹੀਂ ਮਿਲਦੀ। ਵਨ ਟੇਕ ਹੋਇਆ, ਵਨ ਟੇਕ ਹੋਇਆ, ਟੂ ਟੇਕ ਹੋਏ, ਥ੍ਰੀ ਟੇਕ ਹੋ ਗਿਆ। ਹੂੰ ਨਹੀਂ, ਕਈ ਵੇਲੇ ਇਦਾਂ ਲੱਗਦਾ ਹੁੰਦਾ ਕਿ ਸ਼ਾਇਦ ਆਪਾਂ ਸਹੀ ਕਰ ਰਹੇ ਹਾਂ, ਬਟ ਉਹਨਾਂ ਨੂੰ ਚੀਜ਼ ਕੁਝ ਹੋਰ ਚਾਹੀਦੀ ਹੁੰਦੀ ਆ, ਉਹਨਾਂ ਨੂੰ ਕੁਝ ਹੋਰ ਚਾਹੀਦਾ ਹੁੰਦਾ ਪਰ
ਹਾਂ, ਦੂਸਰੇ ਪਰਸਨ ਨੂੰ ਲੱਗਦਾ ਨਹੀਂ, ਹਾਂ, ਹੋਰ ਚਾਹੀਦੀ ਹੁੰਦੀ। ਆਪਾਂ ਆਪਣੇ ਵੱਲੋਂ ਵੀ ਸੋਚਦੇ ਹਾਂ ਵੀ ਆਪਾਂ ਇਹ ਕੁਛ ਕਰੀਏ, ਉਹ ਦੂਸਰੇ ਪਰਸਨ ਨੂੰ ਉਸ ਚੀਜ਼ ਸਹੀ ਨਹੀਂ ਲੱਗਦੀ, ਹੈ ਨਾ।
ਹੂੰ ਹੂੰ ਫਿਰ ਤੁਹਾਡੇ ਮਾਈਂਡ 'ਚ ਕਿੱਦਾਂ ਗੁੱਸਾ ਆਇਆ?
ਆਪਣੇ ਵੀ ਮਾਇੰਡ ਵਿੱਚ ਬਹੁਤ ਕੁਛ ਘੁੰਮਦਾ।
ਫਿਰ ਤੁਸੀਂ ਉਹ ਵਾਲਾ ਰਿਐਕਟ ਕਿੱਦਾਂ ਕੀਤਾ ਉਸ ਟਾਈਮ?
ਹਾਂ, ਫਿਰ ਉਹਨੂੰ ਮੈਂ ਥੋੜ੍ਹਾ ਜਿਹਾ ਅੰਦਰ ਅੰਦਰ ਗੁੱਸਾ ਮਾਰਨਾ ਹੀ ਪਿਆ, ਕਿਉਂਕਿ ਉਦੋਂ ਮੈਂ ਕਰ ਰਹੀ ਸੀ।
ਅੰਦਰ ਹੀ ਅੰਦਰ ਗੁੱਸੇ ਨੂੰ ਮਾਰਨਾ ਪਿਆ। ਫਿਰ ਬਾਅਦ 'ਚ ਐਕਟ ਨਿਕਲ ਗਿਆ ਸੀ ਜੋ ਉਹਨਾਂ ਨੂੰ ਚਾਹੀਦਾ ਸੀ।
ਹਾਂਜੀ, ਉਹ ਫਿਰ ਨਿਕਲ ਗਿਆ ਸੀ, ਫਿਰ ਉਹਨਾਂ ਦਾ ਵੀ ਜੋ ਗੁੱਸਾ ਸੀ ਥੋੜ੍ਹਾ ਹੋ ਗਿਆ ਸੀ ਠੰਡਾ।
ਸ਼ੁਕਰ ਆ। ਕਈ ਵੇਲੇ ਡਾਇਰੈਕਟਰ ਵੀ ਸੋਚਦੇ ਆ, ਹੂੰ ਰਹਿਣ ਦੇ, ਇਹ ਤੋਂ ਨਹੀਂ ਹੋਣਾ ਹੈਗਾ, ਚੱਲ ਇੱਦਾਂ ਆਉਣ ਦੇ, ਹਨਾ?
ਸਹੀ ਗੱਲ ਆ। ਹੂੰ, ਚਲੋ ਟੱਚ ਵੁੱਡ ਹੈ ਵੀ ਇਦਾਂ ਦਾ ਨਹੀਂ ਹੋਇਆ, ਸਾਰੇ ਐਕਟ ਵਧੀਆ ਹੋ ਗਏ।
ਤੇ
ਬਸ ਫਸਟ ਟਾਈਮ ਸੀਗਾ ਥੋੜ੍ਹਾ ਜਿਹਾ, ਜਦੋਂ ਆਪਾਂ ਸਟਾਰਟਿੰਗ ਤੋਂ ਉਦੋਂ ਥੋੜ੍ਹਾ ਜਿਹਾ ਹੋ ਜਾਂਦਾ ਹੈ ਨਾ।
ਹੂੰ ਜ਼ਿਆਦਾ ਕਿਹੜੇ ਐਕਟ ਨੂੰ ਜਾਂ ਜ਼ਿਆਦਾ ਕਿਹੜੇ ਮਤਲਬ ਸੀਨ ਨੂੰ ਇੰਜੋਏ ਕਰਦੇ ਹੋ?
ਸੈਡ ਵਗੈਰਾ, ਸੈਡ।
ਇਹ ਜੇ ਧੋਖਾ ਦੇਵੋ ਤੁਸੀਂ ਤੁਸੀਂ ਸੋਚਦੇ ਆ ਤੁਸੀਂ ਸੋਚਦੇ ਆ ਕਿ ਤੁਹਾਡੇ ਨਾਲ ਧੋਖਾ ਤਾਂ ਹੋ ਹੀ ਗਿਆ ਵਾ, ਹੁਣ ਮੈਂ ਗਾਣਿਆਂ 'ਚ ਨਾ ਆਪਣੀ ਖੁੰਦਕਬਾਜੀ ਕੱਢਾਂ, ਲੋਕਾਂ ਨੂੰ ਧੋਖੇ ਦੇਵਾਂ।
ਹਾਂ, ਕੋਈ ਮੈਂ ਧੋਖਾ ਦੇਵਾਂ, ਮੈਂ ਬਦਲਾ ਲਵਾਂ। ਹਾਂ, ਸਹੀ ਗੱਲ ਆ। ਹੁਣ ਮੈਨੂੰ ਇਹ ਲੱਗਦਾ ਹੈਗਾ ਕਿ ਮੈਂ ਸਾਰਿਆਂ ਨੂੰ ਧੋਖਾ ਹੀ ਦੇਵਾਂ, ਮੈਨੂੰ ਹੁਣ ਇਦਾਂ ਦੀ ਪਰਸਨ ਲੱਗਦੇ ਆ।
ਹੂੰ ਪਰ ਨਾ ਪਹਿਲੇ ਇਦਾਂ ਦੇ ਗਾਣੇ ਜ਼ਿਆਦਾ ਚੱਲਦੇ ਸੀ ਜਿਹ 'ਚ ਕੁੜੀਆਂ ਧੋਖੇ ਦੇ ਰਹੀਆਂ, ਇੱਕ ਕੁੜੀ ਤੇ ਦੋ ਦੋ ਮੁੰਡੇ, ਹਨਾ?
ਬਿਲਕੁਲ ਬਿਲਕੁਲ। ਹੂੰ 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 ਮੈਂ ਕਾਫੀ ਕੀਤੇ ਆ, ਧੋਖੇ ਵਾਲੇ ਕੀਤੇ ਆ, ਕਾਫੀ Song ਕੀਤੇ ਆ, ਮਜ਼ਾ ਆਇਆ।
ਹੁਣ ਉਲਟਾ ਹੋ ਰਿਹਾ ਵਾ। ਹੂੰ ਮਜ਼ਾ ਆਇਆ ਤੁਹਾਨੂੰ ਉਸ ਗਾਣਿਆਂ ਨੂੰ ਕਰਕੇ? ਅੱਜ ਕੱਲ੍ਹ ਦੇ ਟਾਈਮ 'ਚ ਕੁੜੀਆਂ ਦੋ ਆ, ਮੁੰਡਾ ਇੱਕ ਆ, ਮੁੰਡਾ ਚੀਟ ਕਰ ਰਿਹਾ ਵਾ, ਕਿਉਂਕਿ ਮੁੰਡੇ ਨਾ ਅੱਜ ਕੱਲ੍ਹ ਸਮਝਦੇ ਨਹੀਂ ਹੈਗੇ ਇਸ ਚੀਜ਼ ਨੂੰ।
ਜੀ ਬਿਲਕੁਲ ਬਿਲਕੁਲ ਬਿਲਕੁਲ। ਕੁਛ ਨਹੀਂ। ਹੂੰ
ਅੱਛਾ, ਉਸ ਚੀਜ਼ ਬਾਰੇ ਤੁਹਾਡੇ ਕੀ ਵਿਚਾਰ ਆ ਕਿ ਪਹਿਲੇ ਟਾਈਮ ਦੇ ਵਿੱਚ ਕੁੜੀ ਨੇ ਮੁੰਡੇ ਨੂੰ ਡਰਨਾ ਤੇ ਮੁੰਡੇ ਨੂੰ ਜਾਣਾ ਪੈਂਦਾ ਸੀ ਕੁੜੀ ਦੇ ਪਿੱਛੇ ਪਿੱਛੇ ਲਾਈਨ ਮਾਰਨ, ਨੰਬਰ ਲੈਣ ਲਈ, ਸੀਟੀ ਮਾਰਨ ਲਈ, ਹਨਾ?
ਹੂੰ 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 ਹੂੰ
ਅੱਜ ਕੱਲ੍ਹ ਮੁੰਡੇ ਨੂੰ ਕਰਨ ਦੀ ਕੁਝ ਲੋੜ ਹੀ ਨਹੀਂ ਪੈਂਦੀ।
ਅੱਜ ਕੱਲ੍ਹ ਕੁੜੀਆਂ ਆਪ ਹੀ ਆ ਜਾਂਦੀਆਂ।
ਅੱਜ ਕੱਲ੍ਹ ਕੁੜੀਆਂ ਆਪ ਹੀ ਅੱਗੇ ਆ, ਇੰਨੀਆਂ ਜ਼ਿਆਦਾ ਐਡਵਾਂਸ ਆ, ਹਨਾ?
ਰਾਈਟ ਰਾਈਟ ਰਾਈਟ।
ਕੁੜੀਆਂ ਹੀ ਸੋਚਦੀਆਂ ਕਿ ਅਬ ਮੁੰਡਾ ਸੋਹਣਾ, ਇਹਦਾ ਨੰਬਰ ਲਿੱਤਾ ਜਾਵੇ।
ਹਾਂ,
ਤੇ ਫਿਰ ਜੇ ਤੁਹਾਨੂੰ ਮੰਨ ਲਓ ਲਾਈਫ 'ਚ ਕੋਈ ਇੱਦਾਂ ਦਾ ਮੁੰਡਾ ਪਸੰਦ ਆ ਜਾਵੇ, ਮਤਲਬ ਆਪਣੇ ਦੱਸਿਓ ਆਪਣੀ ਥਿੰਕਿੰਗ ਨਾਲ, ਫਿਰ ਤੁਸੀਂ ਉਸ ਮੁੰਡੇ ਦਾ ਨੰਬਰ ਕਿੱਦਾਂ ਲਓਗੇ? ਲੈਣਾ ਚਾਹੁੰਦੇ ਆ, ਕਿੱਦਾਂ ਲਓਗੇ?
ਬਟ ਯਾਰ ਇਹ- ਹਾਂ, ਬਿਲਕੁਲ ਬਿਲਕੁਲ।
ਤੁਹਾਨੂੰ ਪਤਾ ਹੀ ਨਹੀਂ ਮੁੰਡੇ ਦਾ ਨਾਮ ਕੀ ਹੈ, ਨਾਮ ਤਾਂ ਅੱਜ ਕੱਲ੍ਹ ਇੰਸਟਾਗ੍ਰਾਮ ਤੋਂ ਨਿਕਲ ਆਉਂਦੀ ਆਈਡੀ, ਫਿਰ ਤੁਸੀਂ ਉਹਦਾ ਨੰਬਰ ਕਿੱਦਾਂ ਲਓਗੇ?
ਡਾਇਰੈਕਟ ਤਾਂ ਉਹਨੂੰ ਕੁਛ ਨਹੀਂ ਕਹਿ ਸਕਦੀ ਨਾ ਉਹਨੂੰ ਮੈਂ ਮੈਸੇਜ ਕਰੂੰਗੀ।
ਹੂੰ ਹੂੰ
ਥੋੜਾ ਬਸ ਇਦਾਂ ਉਸ ਹਿਸਾਬ ਨਾਲ ਵੀ ਤੁਸੀਂ ਕੀ ਕਰਦੇ ਹੋ, ਕੀ ਨਹੀਂ ਆਂਦੇ, ਉਸ ਹਿਸਾਬ ਨਾਲ।
ਨਹੀਂ, ਮੁੰਡੇ 'ਚ ਤਾਂ ਐਟੀਟਿਊਡ ਬਹੁਤ ਆ, ਫਿਰ ਨੰਬਰ ਕਿੱਦਾਂ ਲੈ ਲਓਗੇ ਤੁਸੀਂ? ਆਈਡੀ ਕਿੱਦਾਂ ਪੁੱਛ ਲਓਗੇ, ਨਾਮ ਕਿੱਦਾਂ ਪੁੱਛ ਲਓਗੇ?
ਫਿਰ ਤਾਂ ਜੇ ਉਹਦੇ ਚ ਐਟੀਟਿਊਡ ਆ ਫਿਰ ਠੀਕ ਆ।
ਫਿਰ ਨਹੀਂ ਲਓਗੇ, ਫਿਰ ਜਾਨ ਇੰਟਰਸਟਿਡ ਹੀ ਨਹੀਂ।
ਹੂੰ, let's go. ਹੂੰ।
ਅੱਛਾ, ਜਿੱਦਾਂ ਕਿ ਤੁਸੀਂ ਸੌਂਗਸ ਕੀਤੇ ਆ, ਇੱਕੀ ਸੌਂਗਸ, ਤੇ ਇਹਦੇ ਨਾਲ ਨਾਲ ਤੁਸੀਂ ਕੋਈ ਫਿਲਮਾਂ ਵੀ ਕੀਤੀਆਂ ਵਾ, ਕੋਈ ਸੀਰੀਅਲ ਕੀਤਾ ਹੋਵੇ?
ਹਾਂਜੀ ਹਾਂਜੀ, ਦੋ ਫਿਲਮਸ ਕੀਤੀਆਂ ਸੀਗੀਆਂ ਉਹ, ਬਟ ਅਭੀ ਤੱਕ ਰਿਲੀਜ਼ ਹੀ ਨਹੀਂ ਹੋਈ।
ਸ਼ਾਰਟ ਮੂਵੀ ਕਿ feature movie?
Short movie.
Short movies as a main ਹੀ ਕੀਤੀ ਆ ਜਾਂ ਫਿਰ ਕੋਈ ਕਰੈਕਟਰ ਕੀਤੇ ਆ?
ਮੇਨ।
ਮੇਨ ਹੀ ਕੀਤਾ ਵਾ।
ਹਾਂਜੀ।
ਕੀ ਸੀ ਸਟੋਰੀ ਉਹਦੀ?
ਉਹ ਸਟੋਰੀ ਇਹ ਸੀਗੀ ਜਿੱਦਾਂ ਆਪਣਾ ਕਿਸੇ ਨੂੰ ਮਤਲਬ ਕੋਈ ਬੁਆਏਫਰੈਂਡ ਹੁੰਦਾ ਆ, ਉਹ ਆਪਣੀ ਗਰਲਫਰੈਂਡ ਨੂੰ ਮਿਲਣ ਆਉਂਦਾ ਹੈ ਨਾ, ਉਹ ਵੀ ਅੱਧੀ ਰਾਤ ਨੂੰ।
ਹੂੰ ਅੱਛਾ, ਅੱਧੀ ਰਾਤ ਨੂੰ, ਫਿਰ ਅੱਗੇ?
ਹੂੰ। ਅੱਗੇ ਉਹ ਮਿਲਣ ਆਉਂਦਾ ਹੈ, ਫਿਰ ਆਪਣੇ ਮਤਲਬ ਜੋ ਆਪਣੇ ਪੇਰੈਂਟਸ ਆ, ਕੁੜੀ ਉਹਨਾਂ ਨੂੰ ਧੋਖਾ ਦਿੰਦੀ। ਇਹ ਸੀ ਬਸ ਥੋੜ੍ਹਾ ਸੀ ਸ਼ਾਰਟਕਟ 'ਚ ਹੂੰ, ਧੋਖਾ।
ਤੁਸੀਂ ਧੋਖਾ ਦਿੱਤਾ ਮਤਲਬ? ਮਤਲਬ ਤੁਸੀਂ ਸਾਰਾ ਧੋਖੇ ਵਾਲੇ ਕਰੈਕਟਰ ਕਰਨੇ ਆ, ਕੋਈ ਪੋਜ਼ਿਟਿਵ ਕਰੈਕਟਰ ਨਾ ਕਰਿਓ, ਬਸ ਧੋਖੇ ਹੀ ਕਰੀਓ ਹਰ ਇੱਕ ਨਾਲ ਹੈ ਵਿਚਾਰਿਆਂ ਨਾਲ। ਚੰਗਾ ਰੱਬ ਨੇ ਤੁਹਾਨੂੰ ਧੋਖਾ ਦਵਾਤਾ ਹੈ, ਤੁਸੀਂ ਧੋਖਾ ਹੀ ਕਰੀ ਜਾ ਰਹੇ ਹੋ ਦੁਨੀਆ ਨਾਲ ਵੀ। ਕਦੀ ਕਿਸੇ ਨੇ ਜੈਲਸੀ ਕੀਤੀ ਤੁਹਾਡੇ ਤੋਂ?
ਅੱਜ ਕੱਲ੍ਹ ਤਾਂ ਆਪਣੇ ਹੀ ਕਰਦੇ ਆ।
ਉਹ ਤਾਂ ਬਿਲਕੁਲ ਫਤਿਹ ਦੀ ਗੱਲ ਕੀਤੀ ਤੁਸੀਂ।
ਸਹੀ ਗੱਲ ਆ, ਅੱਜ ਕੱਲ੍ਹ ਆਪਣੀਆਂ ਸਿਸਟਰ ਆ, ਜੋ ਰੀਅਲ ਸਿਸਟਰ ਆ, ਹੋਰ ਆ, ਕਾਫੀ ਕਰਦੀਆਂ ਇਸ ਗੱਲ।
ਅੱਛਾ, ਤੇ ਜਿੱਦਾਂ ਤੁਸੀਂ ਇੰਨੇ ਸੋਹਣੇ ਆ, ਤੁਹਾਡੀ ਰੀਅਲ ਸਿਸਟਰ ਵੀ ਸੋਹਣੀ ਆ?
ਮੇਰੀ ਰੀਅਲ ਸਿਸਟਰ ਨੋ।
ਨਹੀਂ ਸੋਹਣੀ? ਫਿਰ ਤੁਹਾਡੇ ਤੋਂ ਜੈਲਸੀ ਕਿਉਂ? ਜਾਂ ਤਾਂ ਹੋਵੇ ਨਾ ਮੁਕਾਬਲਾ ਸੇਮ ਦਾ ਹੋਵੇ,
ਹਾਂ, ਫਿਰ ਮੈਂ ਸੋਹਣੀ ਆ ਤਾਂ ਕਰਕੇ ਜੈਲਸ ਕਰਦੀ ਆ ਨਾ।
ਫਿਰ ਉਹਨੂੰ ਤੁਸੀਂ ਕਿਹਾ ਕਰੋ ਨਾ ਕਿ ਤੂੰ ਸੜ ਨਾ, ਰੀਸ ਕਰ ਲਾ ਮੇਰੀ, ਕਿ ਜੇ ਮੈਂ ਸੋਹਣੀ ਨੈਚੁਰਲ ਬਿਊਟੀ ਦਿੱਤੀ ਰੱਬ ਨੇ ਮੈਨੂੰ, ਤੇ ਤੂੰ ਥੋੜ੍ਹੀ ਜਿਹੀ ਆਪਣੀ ਵੀ ਬਣਾ ਲਾ ਨਾ, ਕਿਉਂਕਿ ਇੱਕ ਤਾਂ ਬਣਾਉਣੀ ਹੁੰਦੀ ਆ ਆਪ, ਆਪਣੇ ਹੱਥ ਵੀ ਹੁੰਦਾ, ਇੱਕ ਰੱਬ ਨੇ ਬਣਾ ਕੇ ਭੇਜੀ ਆ।
ਸਹੀ ਗੱਲ ਆ। ਸਹੀ ਗੱਲ ਆ। ਹੂੰ ਹੂੰ ਹੂੰ। ਸਹੀ ਗੱਲ ਆ, ਬਿਲਕੁਲ। ਇਹੀ ਗੱਲ ਦੀ ਤਾਂ ਜੈਲਸ ਕਰਦੇ ਆ ਨਾ ਸਾਰੇ।
ਹੂੰ ਛੋਟੀ ਵੱਡੀ ਭੈਣ?
ਮੈਂ ਸਭ ਤੋਂ ਛੋਟੀ ਹਾਂ।
ਤੁਸੀਂ ਛੋਟੇ ਆ, ਤੇ ਕਿੰਨੀਆਂ ਭੈਣਾਂ ਤੁਹਾਡੀਆਂ?
ਹੂੰ। ਮੇਰੀਆਂ ਥ੍ਰੀ ਸਿਸਟਰਸ ਆ।
ਕਿਹੜੀ ਜੈਲਸੀ ਕਰਦੀ ਆ, ਵੱਡੀ ਕਿ ਮੀਡੀਅਮ ਵਾਲੀ?
ਮੀਡੀਅਮ ਵਾਲੀ।
ਵੱਡੀ ਵਾਲੀ ਕਰਦੀ ਆ?
ਨਹੀਂ ਨਹੀਂ, ਵੱਡੀ ਨਹੀਂ ਕਰਦੀ।
ਵੱਡੀ ਨਹੀਂ ਕਰਦੀ, ਛੋਟੀ ਕਰਦੀ ਆ। ਤੇ ਉਹ ਫਿਰ ਤੁਹਾਡੇ ਮਤਲਬ ਮੈਰਿਡ ਆ?
ਹਾਂਜੀ, ਉਹ ਮੈਰਿਡ ਆ।
ਫਿਰ ਜੈਲਸੀ ਦਾ ਮਤਲਬ ਕੀ, ਮਤਲਬ ਸਮਝ ਨਹੀਂ ਆਇਆ।
ਉਹ ਸ਼ੁਰੂ ਤੋਂ ਹੀ ਪਤਾ ਨਹੀਂ ਕਿਉਂ ਮਤਲਬ ਮੇਰੀ।
ਉਹਨੂੰ ਕਹੋ ਤੂੰ ਵੀ ਮਾਡਲਿੰਗ ਕਰ ਲਾ,
ਸਹੀ ਗੱਲ ਆ।
ਜੇ ਡਿਜ਼ਰਵ ਹੋਈ ਤਾਂ ਜ਼ਰੂਰ ਉਹਨੂੰ ਮਿਲ ਜਾਏਂਗੇ ਰੋਲ।
ਬਿਲਕੁਲ ਬਿਲਕੁਲ।
ਕਦੀ ਤੁਹਾਡੇ ਨਾਲ ਟ੍ਰੈਜੇਡੀ ਹੋਈ ਕੋਈ ਇੱਦਾਂ ਦੀ, ਕੋਈ ਇੱਦਾਂ ਦਾ ਸੈਡ ਮੂਮੈਂਟ 'ਚ ਵੀ ਆ ਜਾਈਏ ਥੋੜ੍ਹਾ ਜਿਹਾ, ਆਪਾਂ ਹੈਪੀ ਮੂਮੈਂਟ 'ਚ ਹੀ ਕੰਟੀਨਿਊ ਰਹਿ ਰਹੇ ਹਾਂ।
ਮਤਲਬ ਮੈਂ ਦੱਸਦੀ ਪਈ ਆ, ਕੋਈ ਹੁਣ ਹੁਣ ਦਾ ਹੀ ਟਾਈਮ ਆ, ਥੋੜ੍ਹਾ ਟਾਈਮ ਹੀ ਆ।
ਹੂੰ
ਮਤਲਬ ਮੈਂ ਕਹਿੰਦੀ ਜਿਹੜੇ ਆਪਣੇ ਹੁੰਦੇ ਆ ਉਹੀ ਧੋਖਾ ਦਿੰਦੇ ਆ, ਕੋਈ ਕਿਸੇ ਨਾਲ ਸਟੈਂਡ ਨਹੀਂ ਖੜਾ ਹੁੰਦਾ ਆ।
ਹੂੰ
ਮੇਰੀ ਆਦਤ ਇਹ ਹੈਗੀ ਆ, ਮਤਲਬ ਜੇ ਮੈਂ ਕਿਸੇ ਨਾਲ ਖੜਨਾ ਤਾਂ ਪੂਰਾ ਖੜਨਾ ਆ, ਨਹੀਂ ਜਿਹਨੂੰ ਛੱਡਣਾ ਤਾਂ ਫਿਰ ਉਹਨੂੰ ਪੂਰਾ ਛੱਡ ਦੇਣਾ।
ਤਿਆਗ ਹੀ ਦੇਣਾ ਬਿਲਕੁਲ।
ਹਾਂ, ਮੇਰੀ ਇਹ ਆਦਤ ਹੈਗੀ ਆ।
ਅੱਛਾ।
ਅਤੇ ਮੇਰੇ ਨਾਲ ਇੱਦਾਂ ਹੋਇਆ ਬਹੁਤ ਵਾਰੀ, ਬਟ ਮੈਂ ਹੁਣ ਆਪਣੇ ਆਪ ਨੂੰ ਚੇਂਜ ਕਰ ਲਿਆ ਆ ਵੀ ਮੈਂ ਆਪਣਾ ਬਸ ਮੈਂ ਇਕੱਲੀ ਠੀਕ ਆ, ਵਧੀਆ ਆ ਬਸ।
ਹੂੰ ਇਹ ਤੁਸੀਂ ਬਹੁਤ ਵਧੀਆ ਲਾਈਫ ਦਾ ਡਿਸੀਜਨ ਲਿਆ ਵਾ ਕਿ ਕਿਸੇ ਦੇ ਨਾਲ ਥੋੜ੍ਹੀ, ਹੁਣ ਰੱਬ ਨੇ ਇਕੱਲੇ ਨੂੰ ਭੇਜਿਆ ਤੇ ਇਕੱਲੇ ਨੇ ਹੀ ਮਰਨਾ, ਜਾਣਾ ਵੀ ਇਕੱਲੇ ਨੇ ਹੀ ਆ।
ਹੂੰ। ਇਕੱਲੇ ਨੂੰ ਭੇਜਿਆ, ਇਕੱਲਿਆਂ ਨੇ ਜਾਣਾ, ਸਹੀ ਗੱਲ।
ਇਸ ਕਰਕੇ ਇਕੱਲੇ ਰਹਿ ਲਓ ਤਾਂ ਜ਼ਿਆਦਾ ਬੈਸਟ ਆ।
ਬੈਸਟ ਹੈ, ਬਿਲਕੁਲ ਬਿਲਕੁਲ।
ਫਰੈਂਡਸ ਬਣਾਉਣੀਆਂ, ਕੁੜੀਆਂ ਹੋਣ ਜਾਂ ਮੁੰਡੇ ਹੋਣ, ਸਾਥ ਕੋਈ ਨਹੀਂ ਦਿੰਦਾ।
ਬਿਲਕੁਲ ਬਿਲਕੁਲ, ਕੋਈ ਵੀ ਨਹੀਂ ਦਿੰਦਾ।
ਸਿਰਫ ਇੱਕ ਮਤਲਬ ਹੁੰਦਾ ਤੁਹਾਡੇ ਨਾਲ, ਕਿਸੇ ਨੂੰ ਕੋਈ ਮਤਲਬ ਆ, ਕਿਸੇ ਨੂੰ ਕੋਈ ਮਤਲਬ ਆ।
ਹੂੰ ਹੂੰ ਹੂੰ।
ਅੱਛਾ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਕਿ ਇਸ ਲਾਈਨ ਨੂੰ ਪਸੰਦ ਕਿਉਂ ਨਹੀਂ ਕਰਦੇ?
ਇਸ ਲਾਈਨ ਨੂੰ ਲੋਕੀ ਤਾਂ ਨਹੀਂ ਪਸੰਦ ਕਰਦੇ ਕਿਉਂਕਿ ਇਹਦੇ ਵਿੱਚ ਸਭ ਨੂੰ ਇਹ ਪਤਾ ਹੈ ਵੀ ਇਹਦੇ ਵਿੱਚ ਕੰਪਰੋਮਾਈਜ਼ ਹੈ, ਇਹ ਵੋ ਆ, ਹੈ ਨਾ, ਸਭ ਕੁਛ ਹੈ, ਮਤਲਬ ਕੁੜੀਆਂ ਨਾਲ ਇੱਦਾਂ ਹੁੰਦਾ, ਬਟ ਇੱਦਾਂ ਵੀ ਨਹੀਂ ਹੁੰਦਾ ਹੈਗਾ, ਆਪਾਂ ਆਪ ਸਹੀ ਹਾਂ ਤਾਂ ਕੁਛ ਵੀ ਨਹੀਂ ਹੋ ਸਕਦਾ, ਹੈ ਨਾ।
ਹੂੰ ਮਨਪ੍ਰੀਤ ਜੀ, ਬਹੁਤ ਵਧੀਆ ਲੱਗਾ ਤੁਸੀਂ ਸਾਡੇ ਚੈਨਲ ਦੇ ਵਿੱਚ, ਸਾਡੇ ਇਸ ਪ੍ਰੋਗਰਾਮ ਦੇ ਵਿੱਚ ਬਹੁਤ ਕੀਮਤੀ ਟਾਈਮ ਲੈ ਕੇ ਆਏ ਤੇ ਤੁਹਾਡਾ ਮੈਂ ਦਿਲੋਂ thanks ਕਰਦੀ ਹਾਂ। ਬਹੁਤ ਵਧੀਆ ਪਿਆਰੀਆਂ ਪਿਆਰੀਆਂ ਗੱਲਾਂ ਤੁਸੀਂ ਆਪਣੇ ਦਿਲ ਦੀਆਂ ਗੱਲਾਂ ਸਾਂਝੀਆਂ ਕੀਤੀਆਂ, ਜੋ ਤੁਹਾਡੇ ਨਾਲ ਬੀਤਿਆ ਉਹ ਤੁਸੀਂ ਸਾਡੇ ਨਾਲ ਸਾਂਝਾ ਕੀਤਾ, ਬਹੁਤ ਵਧੀਆ ਲੱਗਾ। Thank you so much. ਤੇ ਜਾਂਦੇ ਜਾਂਦੇ ਸਾਡੇ ਇਸ ਪ੍ਰੋਗਰਾਮ ਰਾਹੀਂ, ਸਾਡੇ ਇਸ ਚੈਨਲ ਰਾਹੀਂ ਆਡੀਅੰਸ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ, welcome ma'am. ਹਾਂਜੀ, ਮੈਂ ਕੁੜੀਆਂ ਵਾਸਤੇ ਇਹ ਦੇਣਾ ਚਾਹੁੰਦੀ ਹਾਂ ਮੈਸੇਜ ਜੇ ਮਤਲਬ ਉਹਨਾਂ ਨੂੰ ਇਹ ਡਰੀਮ ਹੈਗਾ ਆ, ਜਿੱਥੇ ਤੱਕ ਉਹਨਾਂ ਦੇ ਪੇਰੈਂਟਸ ਚਾਹੁੰਦੇ ਆ ਕਿ ਇੰਨੇ ਤੱਕ ਆਪਾਂ ਕਰ ਸਕਦੇ ਅਲਾਊਡ, ਉਨੇ ਤੱਕ ਉਹਨਾਂ ਨੂੰ ਕਰਨਾ ਚਾਹੀਦਾ ਆ, ਇਸ ਤੋਂ ਵੱਧ ਨਹੀਂ ਕਰਨਾ ਚਾਹੀਦਾ। ਅੱਜ ਕੱਲ੍ਹ ਨਾ ਕਿਸੇ 'ਤੇ ਟਰਸਟ ਕਰਨਾ ਚਾਹੀਦਾ ਆ, ਜੋ ਵੀ ਹੈ, ਖਾਸ ਕਰਕੇ ਮੁੰਡਿਆਂ ਕਰ ਵਾਸਤੇ ਟਰਸਟ ਨਹੀਂ ਕਰਨਾ ਚਾਹੀਦਾ, ਕਿਉਂਕਿ ਮੁੰਡੇ ਸਾਰੇ ਧੋਖੇਬਾਜ਼ ਹੁੰਦੇ ਆ, ਉਹਨਾਂ 'ਤੇ ਤਾਂ ਬਿਲਕੁਲ ਟਰਸਟ ਨਹੀਂ ਕਰਨਾ ਚਾਹੀਦਾ। ਬਸ, thank you.
ਇਸ ਦੇ ਨਾਲ ਹੀ ਤੁਹਾਡੇ ਤੋਂ ਲੈਂਦੇ ਹਾਂ ਆਪਾਂ ਇਜਾਜ਼ਤ। ਅਗਲੇ ਐਪੀਸੋਡ ਦੇ ਵਿੱਚ ਕੁਝ ਨਵੀਂ ਫਨਕਾਰ, ਨਵੀਂ ਪਰਸਨੈਲਿਟੀ, ਨਵੇਂ ਚਿਹਰੇ ਨਾਲ ਫਿਰ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ Nancy Arora ਨੂੰ ਦਿਓ ਇਜਾਜ਼ਤ। ਧੰਨਵਾਦ।